ਬੁਡਲਾਦਰ ਦੇ ਪੀਆਟੀਸੀ ਡਿਪੋ ਦੇ ਵੇੜੇ ਵਿੱਚ ਅੱਜ ਪੰਜਾਬ ਸਰਕਾਰ ਵੱਲੋਂ ਲੋਕਾਂ ਦੀਆਂ ਸਹੂਲਤਾਂ ਲਈ ਸਰਕਾਰੀ ਤੇ ਨਵੀਆਂ ਬੱਸਾਂ ਭੇਜੀਆਂ ਗਈਆਂ ਜਿਨ੍ਹਾਂ ਦਾ ਅੱਜ ਹਲਕਾ ਵਿਧਾਇਕ ਡਿਫਰੈਂਸ ਕਲਬੁੱਧ ਰਾਮ ਤੇ ਸ਼ਹਿਰ ਵਾਸੀਆਂ ਵੱਲੋਂ ਪਰਵਾ ਸਵਾਗਤ ਕੀਤਾ ਗਿਆ ਇਸ ਮੌਕੇ ਹਲਕਾ ਵਿਧਾਇਕ ਦਾ ਕਹਿਣੇ ਕਿ ਹਲਕੇ ਅੰਦਰ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ ਦੀ ਸਰਕਾਰ ਪੂਰਾ ਤਰ੍ਹਾਂ ਵਚਨਬੱਧ ਹੈ ਤੇ ਉਹਨਾਂ ਦੱਸਿਆ ਕਿ ਬੁਡਲਾਦਰ ਡਿਪੋ ਅੰਦਰ ਬੱਸਾਂ ਦੀ ਬਹੁਤ ਵੱਡੀ ਕਾਰਟ ਸੀ ਜਿਸ ਨੂੰ ਸਰਕਾਰ ਨੇ ਪੂਰਾ ਕਰਨ ਦਾ ਟੀਚਾ ਬਣਾਇਆ ਹੋਇਆ ਸੀ ਗਲ ਸਹੀ ਲੜੀ ਦੇ ਤਹਿਤ ਅੱਜ ਤਿੰਨ ਬੱਸਾਂ ਪੀਆਰਟੀਸੀ ਡਿਪੋ ਦੇ ਅੰਦਰ ਪੁੱਜੀਆਂ ਹਨ ਤੇ ਹੋਰ ਬੱਸਾਂ ਵੀ ਜਲਦੀ ਡਿਪੋ ਅੰਦਰ ਰੌਣਗੀਆਂ ਕਿਉਂਕਿ ਸਮੇ ਸਮੇਂ ਸਿਰ ਹਲਕੇ ਦੀਆਂ ਮੁਸ਼ਕਲਾਂ ਨੂੰ ਪੰਜਾਬ ਸਰਕਾਰ ਦੇ ਸਰਕਾਰੀ ਦੁਆਰੇ ਮੇਰੇ ਵੱਲੋਂ ਲਿਆਇਆ ਜਾਂਦਾ ਹੈ ਤੇ ਸਰਕਾਰ ਦੀਆਂ ਸਕੀਮਾਂ ਨੂੰ ਪਿੰਡ ਪੱਦਰ ਤੱਕ ਲੋਕਾਂ ਨੂੰ ਲਾਭ ਦਿੱਤਾ ਜਾਂਦਾ ਹੈ। ਪਤਾ ਹੈ ਕਿ ਮੈਂ ਬਲਾਡਾ ਦੇ ਵਿਕਾਸ ਵਾਸਤੇ ਜਿੱਥੇ ਵੀ ਕੋਈ ਘਾਟ ਹੁੰਦੀ ਹੈ ਕਿਸੇ ਕਿਸਮ ਦੀ ਘਾਟ ਹੁੰਦੀ ਹੈ ਮੈਂ ਉਹ ਗੱਲ ਪੂਰੀ ਕਰਨ ਵਾਸਤੇ ਆਪਣਾ ਜਿਹੜਾ ਐਮ.ਐਲ.ਏ. ਤੌਰ ਤੇ ਸਰਕਾਰ ਦੇ ਦਬਾਵੀ ਪਾਉਣਾ ਉਹਨੂੰ ਬੇਨਤੀ ਵੀ ਕਰਦਾ ਸੋ ਬੁਲਾੜਾ ਡੀਪੂ ਦੀ ਬਸਾਂ ਆਂਦੀਆਂ ਆਪਣੀਆਂ ਇਹ ਹੈਗੇ ਸੇ ਕਾਹੀ ਵੱਡੀ ਗੱਲ ਦੇ ਘਾਟ ਹੋ ਗਈ ਸੀ ਉਹਦੇ ਘਾਟ ਪਿੱਛੇ ਹੁੰਦਾ ਵੀ ਹਰ ਸਾਲ ਕੋਈ ਨਾ ਕੋਈ ਬਸ ਕੰਡਮ ਹੋ ਜਾਂਦੀ ਹੈ। ਉਹ ਰੂਟ ਬੰਦ ਹੋ ਜਾਂਦਾ ਹੈ। ਸੋ ਇਸ ਕਰਕੇ ਮੈਂ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਤੇ ਪੀ.ਆਰ.ਡੀ ਦੇ ਚੇਅਰਮੈਨ ਰੰਜੋਸ਼ ਹਰਜੋਤ ਸਿੰਘ ਜਿਹੜਾ ਪੜਾਣਾ ਹੈ। ਉਹ ਸਾਡੀ ਪਾਰਟੀ ਦੇ ਬੰਦੇ ਨੇ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਤੁਸੀਂ ਸਾਨੂੰ ਭਾਡੇ ਡਿੱਪੂ ਵਾਸਤੇ ਬੱਸਾਂ ਦੇਓ ਨਾ ਤਨ ਬੱਸਾਂ ਦਾ ਦੇਖੋ ਨਵੀਆਂ ਭੇਜ ਦਿਆਂ ਤੇ ਚਾਰ ਬੱਸਾਂ ਐਸੇ ਮਹੀਨੇ ਦੇ ਵਿੱਚ ਹੋਰ ਆ ਜਾਣਗੀਆਂ ਇਸ ਤੋਂ ਬਾਅਦ ਜਿੰਦੂ ਵੀ ਪੰਜਾਬ ਸਰਕਾਰ ਬੱਸਾਂ ਖਰੀਦਦੀ ਹੈ ਤਾਂ ਅਸੀਂ ਉਹ ਬੱਸਾਂ ਦਾ ਆਪਣਾ ਡਿੱਪ ਹਿੱਸਾ ਆਪਣਾ ਡਿੱਪੂ ਦਾ ਉਹ ਲੈ ਰਹੇ ਨੇ ਆ ਸੋ ਸਾਡੀ ਕਾਮਯਾਬੀ ਹੈ ਸਾਡੇ ਸਵਾਰੀਆਂ ਦੇ ਕਿੰਨਿਆਂ ਸਾਡਾ ਡਿੱਪੂ ਹੈ ਭੱਜਾ ਭੜਿਆ ਫਿਰਦਾ ਹੈ ਬੱਸਾਂ ਦੇ ਨਾਲ ਸੋ ਕਰਮਚਾਰੀਆਂ ਦੀ ਇਹਦੇ ਨਾਲ ਨਿਯੁਕਤੀ ਦਾ ਵੀ ਫਰਕ ਆਉਂਦਾ ਹੈ ਜਿਹੜੇ ਤਿੰਨ ਬੰਦੇ ਡਰਾਈਵਰ ਅੱਜ ਵੇਲੇ ਬੈਠੇ ਸੀ ਉਹਨਾਂ ਨੂੰ ਬੱਸਾਂ ਮਿਲ ਗਿਆ ਕੈਰੇਕਟਰ ਬੱਸਾਂ ਮਿਲ ਗਿਆ ਚਾਰ ਬੱਸਾਂ ਹੋ ਰਹਿਣਗੀਆਂ ਚਾਰ ਡਰਾਈਵਰਾਂ ਨੂੰ ਹੋਰ ਕੰਮ ਮਿਲ ਜੂਗਾ ਸੋ ਸਾਡੀ ਇਸ 1982 ਤੋਂ ਇਹ ਬੱਸ ਡੀਪੂ ਬਣਿਆ ਹੈ ਇਹਦੀ ਕਾਮਯਾਬੀ ਪਿੱਛੇ ਇਹਨਾਂ ਦੇ ਸਾਰੇ ਮੁਲਾਜ਼ਮਾਂ ਦਾ ਜੀਐਮ ਸਾਹਿਬ ਦਾ ਜਿੰਨੇ ਵੀ ਕਾਲ ਮੁਲਾਜ਼ਮ ਨੇ ਇਹਨਾਂ ਦਾ ਬੜਾ ਵੱਡਾ ਦੇਣ ਹੈ ਸੋ ਇਹਨਾਂ ਨੇ ਸਾਡਾ ਡੀਪੂ ਬਚਾ ਕੇ ਰੱਖਿਆ ਹੋਇਆ ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਸੋ ਸਰਕਾਰ ਦਾ ਵੀ ਧੰਨਵਾਦ ਹੈ ਚੇਅਰਮੈਨ ਪੀਆਰਟੀ ਸੇ ਧੰਨਵਾਦ ਕਰਦਾ ਕਿ ਸਾਨੂੰ ਬੱਸਾਂ ਦਿੱਤੀਆਂ ਨੇ